ਭਾਰਤੀ ਫੌਜ ਦੀ ਹੈੱਡਕੁਆਟਰ ਰਿਕਰੂਟਮੈਂਟ ਜ਼ੋਨ ਪੰਜਾਬ ਅਤੇ ਜੰਮੂ ਕਸ਼ਮੀਰ ਵੱਲੋਂ ਜਲੰਧਰ ਕੈਂਟ ਦੇ ਡੋਗਰਾ ਗਰਾਊਂਡ ਵਿੱਚ ਭਰਤੀ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਈ ਸ਼ਹਿਰਾਂ ਦੇ 2300 ਨੌਜਵਾਨਾਂ ਨੇ ਹਿੱਸਾ ਲਿਆ। ਫੌਜ ਵੱਲੋਂ ਇਸ ਵਾਰ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਨੂੰ ਦੇਖਦੇ ਹੋਏ ਡੋਪ ਟੈਸਟ ਵੱਲੋਂ ਨਸ਼ੇ ਦੇ ਆਦੀ ਨੌਜਵਾਨਾਂ ਦਾ ਖਾਸ ਤੌਰ ਤੇ ਟੈਸਟ ਕੀਤਾ ਜਾ ਰਿਹਾ ਹੈ। ਹਾਲਾਂਕਿ ਫੌਜ ਦੇ ਅਫਸਰਾਂ ਦੇ ਮੁਤਾਬਕ ਅਜੇ ਤੱਕ ਕੋਈ ਵੀ ਅਜਿਹਾ ਕੇਸ ਸਾਹਮਣੇ ਨਹੀਂ ਆਇਆ ਹੈ। ਬ੍ਰਿਗੇਡੀਅਰ ਉਦੇ ਯਾਦਵ ਨੇ ਦੱਸਿਆ ਕਿ ਇਹਨਾਂ ਨੌਜਵਾਨਾਂ ਵਿੱਚੋਂ ਜਿਹੜੇ ਵੀ ਨੌਜਵਾਨ ਭਰਤੀ ਕੀਤੇ ਜਾਣਗੇ, ਉਹਨਾਂ ਨੂੰ ਫੌਜ ਦੀ ਜਨਰਲ ਡਿਊਟੀ ਅਤੇ ਟੈਕਨੀਕਲ ਡਿਊਟੀ ਉੱਤੇ ਲਗਾਇਆ ਜਾਵੇਗਾ।
After the medical from here, the candidates will be asked to appear in the written test, which is on 27th of July, and thereafter the merit is made and the candidates will be sent for training to the various training centers. The conduct you would have seen, the participation by the candidates is in large number and there is a lot of enthusiasm among them, and the arrangements have been done very well. I would like to compliment the director recruiting here and local formation and the civil administration.
Punjab ਦੇ ਵੱਖ-ਵੱਖ ਸ਼ਹਿਰਾਂ ਤੋਂ ਆਏ ਨੌਜਵਾਨਾਂ ਦੇ ਮੁਤਾਬਕ ਉਹ ਭਾਰਤੀ ਫੌਜ ਦੇ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਨੇ ਅਤੇ ਦੂਸਰੇ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਨੇ ਕਿ ਨਸ਼ਾ ਛੱਡ ਕੇ ਫੌਜ ਦੇ ਵਿੱਚ ਭਰਤੀ ਹੋਵੋ।
ਅਸੀਂ ਇਸ ਰਿਕਰੂਟਮੈਂਟ ਦੇ ਥਰੂ ਆਪਣੇ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹਾਂ ਤਾਂ ਜੋ ਸਾਡਾ ਦੇਸ਼ ਤਰੱਕੀ ਕਰ ਸਕੇ, ਤੇ ਅਸੀਂ ਹੋਰ ਨੌਜਵਾਨਾਂ ਨੂੰ ਇਹੀ ਸਲਾਹ ਦੇਣਾ ਚਾਹੁੰਦੇ ਹਾਂ ਕਿ ਨੌਜਵਾਨ ਵੀ ਨਸ਼ੇ ਛੱਡ ਕੇ ਆਪਣੀ ਸਿਹਤ ਦਾ ਧਿਆਨ ਦੇਣ ਤੇ ਆਪਣੇ ਆਰਮੀ ਨੂੰ ਜੁਆਇਨ ਕਰਨ।
ਤੁਹਾਨੂੰ ਦੱਸ ਦਈਏ ਕਿ ਇਸ ਵਾਰ ਚਾਰ ਜ਼ਿਲ੍ਹਿਆਂ ਦੀ ਭਰਤੀ ਦੇ ਵਿੱਚ ਜਿੱਥੇ ਹੁਸ਼ਿਆਰਪੁਰ ਦੇ ਸਭ ਤੋਂ ਜ਼ਿਆਦਾ ਨੌਜਵਾਨਾਂ ਨੇ ਹਿੱਸਾ ਲਿਆ, ਉੱਥੇ ਜਲੰਧਰ ਦੇ ਨੌਜਵਾਨਾਂ ਦੀ ਗਿਣਤੀ ਸਭ ਤੋਂ ਘੱਟ ਰਹੀ। ਜਲੰਧਰ ਤੋਂ ਅਸ਼ਵਨੀ ਮਲਹੋਤਰਾ, jagbani tv ਲਈ।